ਧੱਕੇ ਨਾਲ ਜਾਮ ਹੋਈ ਪਈ ਨਾ ਟਾਇਰ, ਟਾਇਰ ਜਾਮ ਹੋਏ ਪਏ ਨੇ। ਉਹ ਗੇਅਰ ਗੇਅਰ ਚ ਕੱਢੋ ਇਹਨੂੰ, ਗੇਅਰ ਚ। ਕਿਵੇਂ?
ਕਬੱਡੀ ਵਾਲਾ ਬੰਦਾ ਲੱਗਦਾ ਤਾਂ।
ਇਹ ਯਾਰ ਗੱਡੀ ਤੇ ਸਿਆਣੀ ਜੀ ਹੈ ਨੰਬਰ।
ਉਹੀ ਤਾਂ ਮੈਂ ਦੇਖਿਆ ਨਾ ਯਾਰ।
ਗੱਡੀ ਯਾਰ ਨੰਬਰ ਮੈਨੂੰ ਸਿਆਣਿਆ ਜਿਹਾ ਲੱਗਦਾ। ਹਾਂ, ਕਬੱਡੀ ਖੇਡਦਾ ਹਾਂ।
ਕਬੱਡੀ ਵਾਲਾ ਬੰਦਾ ਹੈ, ਮੈਂ ਕਹਿਣਾ।
ਕੱਲਾ ਹੀ ਨਾ। ਇਹ ਗੱਡੀ ਦਾ ਨੰਬਰ ਤਾਂ ਸਿਆਣਿਆ ਜਿਹਾ ਲੱਗਦਾ।
ਜਲਾਲਾਬਾਦ ਹਲਕੇ ਦੇ ਪਿੰਡ ਮਾਹੂਆਣਾ ਤੋਂ ਵਿਆਹ ਸਮਾਗਮ ਵਿੱਚ ਸ਼ਾਮਲ ਹੋਣ ਜਾ ਰਹੇ ਪਤੀ ਪਤਨੀ ਹੋਏ ਹਾਦਸੇ ਦਾ ਸ਼ਿਕਾਰ, ਪਤਨੀ ਦੀ ਹੋਈ ਮੌਤ। ਜਾਣਕਾਰੀ ਮੁਤਾਬਕ ਅੱਜ ਦਿਨ ਸ਼ੁੱਕਰਵਾਰ ਦੁਪਹਿਰ ਬਾਰਾਂ ਵਜੇ ਦੇ ਕਰੀਬ ਜਲਾਲਾਬਾਦ ਹਲਕੇ ਦੇ ਪਿੰਡ ਮਾਹੂਆਣਾ ਤੋਂ ਇੱਕ ਪਤੀ ਪਤਨੀ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਿੱਦੜਬਾਹਾ ਜਾ ਰਹੇ ਸੀ, ਤਾਂ ਰਾਸਤੇ ਦੇ ਵਿੱਚ ਜਦੋਂ ਨੈਸ਼ਨਲ ਹਾਈਵੇ ਤੇ ਜਾ ਰਹੇ ਸੀ ਤਾਂ ਦੂਸਰੀ ਸਾਈਡ ਤੋਂ ਇੱਕ ਸਵਿਫਟ ਕਾਰ ਡਿਵਾਈਡਰ ਨੂੰ ਤੋੜਦੇ ਹੋਏ ਆ ਕੇ ਉਹਨਾਂ ਦੀ ਕਾਰ ਦੇ ਵਿੱਚ ਵੱਜੀ, ਜਿਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਇਸ ਦੇ ਵਿੱਚ ਪਤੀ ਪਤਨੀ ਦੋਨੇ ਗੰਭੀਰ ਜ਼ਖਮੀ ਹੋ ਗਏ ਅਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਪਤਨੀ ਦੀ ਮੌਤ ਹੋ ਗਈ, ਜਦਕਿ ਪਤੀ ਹਲੇ ਵੀ ਗੰਭੀਰ ਹਾਲਤ ਵਿੱਚ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਪਿੰਡ ਮਾਹੂਆਣਾ ਤੋਂ ਇਹ ਗਿੱਦੜਬਾਹਾ ਵਿਖੇ ਇੱਕ ਸ਼ਾਦੀ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ। ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਦੋਨੇ ਪਤੀ ਪਤਨੀ ਹੀ ਸ਼ਾਮਲ ਸਨ ਅਤੇ ਇਹਨਾਂ ਦਾ ਬੇਟਾ ਪਹਿਲਾਂ ਹੀ ਵਿਆਹ ਸਮਾਗਮ ਦੇ ਵਿੱਚ ਪਹੁੰਚ ਚੁੱਕਾ ਸੀ।
ਹਾਂਜੀ, ਕਿਵੇਂ ਹਾਦਸਾ ਹੋਇਆ ਜੀ?
ਸਭ ਇਹ ਚੱਲੇ ਮੈਰਿਜ ਤੇ ਆਏ ਤੜਕੇ ਜੀ।
ਠੀਕ ਹੈ ਜੀ।
ਤੇ ਗਿੱਦੜਬਾਹੇ ਇਹਨਾਂ ਨੇ ਪੈਲਸ ਜਾਣਾ ਹੈ ਉੱਥੇ, ਤੇ ਉਹਦੇ ਥੇੜੀ ਕੋਲੇ ਜਾ ਕੇ ਉੱਥੇ ਹਾਦਸਾ ਵਾ- ਵਾਪਰਿਆ ਜੀ।
ਠੀਕ ਹੈ ਜੀ।
ਉਧਰੋਂ ਬਠਿੰਡੇ ਸਾਈਡ ਤੋਂ ਗੱਡੀ ਆਉਂਦੀ ਸੀ, ਸਵਿਫਟ ਗੱਡੀ ਆ ਰਹੀ ਸੀ।
ਠੀਕ ਹੈ ਜੀ।
ਇੱਧਰੋਂ ਇਹ ਤਾਂ ਆਪਦੀ ਸਾਈਡ ਤੇ ਜਾ ਰਹੇ ਸੀ, ਉਹ ਗੱਡੀ ਡਿਵਾਈਡਰ ਪਾਰ ਕਰਕੇ ਇਹਨਾਂ ਦੇ ਉੱਪਰ ਆ ਡਿੱਗ ਪਈ।
ਠੀਕ ਹੈ ਜੀ।
ਜਿਹਦੇ ਕਾਰਨ ਫਿਰ ਗੁੜੀਆ ਦੀ ਨਾਲ ਉੱਥੇ ਗਿੱਦੜਬਾਹੇ ਜਾ ਕੇ ਡੈਥ ਹੋ ਗਈ।
ਠੀਕ ਹੈ।
ਤੇ ਇਹਦੇ ਨਾਲ ਦਾ ਮੁੰਡੇ ਦੇ ਨਾਲ ਇੱਕ ਤਾਂ ਟੁੱਟੀ ਲੱਤ ਤੇ ਬਾਂਹ ਜੀ।
ਅੱਛਾ ਜੀ।
ਤੇ ਬਾਕੀ ਦਾ ਜੀ ਸਿਰ 'ਚ ਕੋਈ ਦੱਸਦੇ ਸੱਟ ਜੀ।
ਠੀਕ ਹੈ ਜੀ।
ਬਾਕੀ ਉੱਥੇ ਹੈਗੇ ਉਹਨਾਂ ਨੂੰ ਪਤਾ ਹੀ ਬਾਕੀ।
ਠੀਕ ਹੈ।
ਇੰਨਾ ਕੁ ਸਾਨੂੰ।
ਜਿਨ੍ਹਾਂ ਦੀ ਡੈਥ ਹੋਈ ਆ, ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਹੈਗੀ ਸੈਂਤੀ ਕੁ ਸਾਲ ਹੋ ਗਈ।
ਸੈਂਤੀ ਸਾਲ।
ਸੈਂਤੀ ਕੁ ਸਾਲ।
ਠੀਕ ਹੈ, ਤੇ ਕਾਰ ਦੇ ਵਿੱਚ ਇਹ ਕਿੰਨੇ ਜਾਣੇ ਸੀਗੇ?
ਦੋ ਹੀ ਸੀ ਜੀ।
ਦੋ ਜਾਣੇ ਸੀਗੇ, ਠੀਕ ਹੈ। ਜਿਹੜੇ ਇਹਨਾਂ ਦੀ ਡੈਥ ਹੋਈ ਆ, ਕੀ ਨਾਮ ਇਹਨਾਂ ਦਾ?
ਇਹ ਹਰਭਜਨ ਸਿੰਘ ਜੀ।
ਜਿ-
ਗੁੜੀ ਗੁੜੀਆ ਦੀ।
ਹਾਂਜੀ।
ਹਰਮਨ ਜੀ ਦਾ।
ਅੱਛਾ, ਜਿਹੜੇ ਜ਼ਖਮੀ ਹੋਏ ਹਰਭਜਨ ਸਿੰਘ ਆ?
ਉਹ ਜਿਹਦੇ ਦਾ ਸੱਟ ਲੱਗ ਗਈ।
ਹਾਂਜੀ।
ਉਹਦਾ ਹਰਭਜਨ ਸਿੰਘ ਜੀ।
ਠੀਕ ਹੈ, ਦੋਵੇਂ ਪਤੀ ਪਤਨੀ ਸੀਗੇ?
ਪਤੀ ਪਤਨੀ।
ਠੀਕ ਹੈ।